ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਭਿਆਨਕ ਬੱਸ ਹਾਦਸੇ ਦੀਆਂ, ਜਿੱਥੇ ਇੱਕ ਬੱਸ ਹਾਦਸਾ ਗ੍ਰਸਤ ਹੋ ਗਈ ਹੈ। ਇਹ ਪੂਰਾ ਹਾਦਸਾ ਵਾਪਰਿਆ ਹੈ ਮੁਕੇਰੀਆਂ ਤੋਂ ਗੁਰਦਾਸਪੁਰ ਜਾਣ ਵਾਲੇ ਰੋਡ ਤੇ, ਜਿੱਥੇ ਇੱਕ ਬੱਸ ਤੇ ਬੋਰ ਕਰਨ ਵਾਲੀ ਮਸ਼ੀਨ ਦੀ ਟੱਕਰ ਹੋਈ ਤੇ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ। ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਉੱਥੇ ਅਫਰਾ ਦਫਰੀ ਮਚ ਗਈ ਹੈ। ਹਾਲਾਂਕਿ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਜਿਹੜੀ ਬੋਰ ਕਰਨ ਵਾਲੀ ਮਸ਼ੀਨ ਸੀ, ਜੋ ਉਸ ਨੂੰ ਚਲਾ ਰਿਹਾ ਸੀ, ਮੌਕੇ ਤੋਂ ਉਹ ਚਾਲਕ ਵੀ ਫਰਾਰ ਹੋ ਗਿਆ, ਕਿਉਂਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ। ਹਾਲਾਂਕਿ ਇਸ ਬਾਬਤ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਹੈ ਕਿ ਕਿੰਨੀਆਂ ਸਵਾਰੀਆਂ ਸਵਾਰ ਸੀ ਜਾਂ ਕਿੰਨੇ ਲੋਕ ਇਸ ਵਿੱਚ ਜ਼ਖਮੀ ਹੋਏ ਨੇ, ਪਰ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਹਾਲਤ ਗੰਭੀਰ ਹੈ ਇਸ ਪੂਰੇ ਹਾਦਸੇ ਦੇ ਵਿੱਚ।
ਇਹ ਹਾਦਸਾ, ਬੱਸ ਆ ਰਹੀ ਸੀਗੀ ਆਪਣੀ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾ ਰਹੀ ਸੀਗੀ। ਇੱਕ ਬੋਰਾਂ ਵਾਲੀ ਮਸ਼ੀਨ ਆ ਰਹੀ ਸੀ ਜੀ, ਉਹ ਜਾ ਰਹੀ ਮੁਕੇਰੀਆਂ ਨੂੰ। ਗੱਡੀ ਸਾਰੀ ਕ੍ਰੋਸ ਕਰਤੀ, ਜਿਹਦੇ ਨਾਲ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੇ ਉਹ ਟੱਕਰ ਲੱਗੀ ਆ ਕਿਸੇ ਕਾਰਨ ਕਰਕੇ, ਜਾਂ ਗੱਡੀ ਤੇਜ਼ ਹੋ ਸਕਦੀ ਹੈ, ਉਹਦੇ ਕਾਰਨ ਜਿਹੜੀ ਇਹ ਕਾਫੀ ਗੱਡੀ ਜਿਹੜੀ ਵਿੱਚ ਅੰਦਰ ਨੂੰ ਡੈਮੇਜ ਹੋ ਗਈ ਆ, ਜਿਹਦੇ ਨਾਲ ਇਹ ਦੋਵਾਂ ਬੰਦਿਆਂ ਦੀ ਮੌਤ ਹੋ ਗਈ ਮੌਕੇ ਦੇ ਉੱਤੇ। ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾ ਰਿਹਾ ਵਾ ਕਿੱਥੇ ਦੇ ਹੈਗੇ, ਕਿੱਥੇ ਦੇ ਨਹੀਂ। ਇਹਨਾਂ ਦੀ ਡੈੱਡ ਬਾਡੀ ਜਿਹੜੀ ਆ ਸਿਵਲ ਹਸਪਤਾਲ ਮੋਰਚਰੀ ਵਿੱਚ ਪਹੁੰਚਾ ਦਿੱਤੀ ਗਈ ਹੈ।
ਹਾਦਸੇ ਦੇ ਕਾਰਨਾਂ ਦਾ ਕੀ?
ਹਾਦਸੇ ਦੇ ਕਾਰਨਾਂ ਦਾ ਜੀ ਇਹਨਾਂ ਦੀ ਪਤਾ ਕਰਾਂਗੇ ਜੀ ਪੂਰਾ, ਇਹਦਾ ਪਤਾ ਨਹੀਂ ਲੱਗਾ ਅਜੇ ਤੱਕ। ਇਹ ਡਰਾਈਵਰ ਵੀ ਮੌਕੇ ਤੋਂ ਫਰਾਰ ਆ ਤੇ ਦੂਜਾ ਵੀ ਫਰਾਰ ਆ ਜੀ।
ਸਵਾਰੀਆਂ ਹੋਰ ਕੋਈ ਜ਼ਖਮੀ ਹੋਈਆਂ?
ਸਵਾਰੀਆਂ ਬਾਕੀ ਬਚ ਗਈਆਂ ਜੀ। ਪਿਛਲੇ ਸਾਈਡ ਦੋਨੋਂ ਬੈਠੇ ਸੀ, ਦੋਨੋਂ ਲੜਕਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ। ਇਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਮੋਰਚਰੀ ਪਹੁੰਚਾ ਦਿੱਤੀ ਗਈ ਹੈ।